ਤੇ ਹੁਣ ਫਿਰ ਕੀ ਚੱਲ ਰਹੇ ਆ ਹਾਲਾਤ ਫਿਰ ਅੱਜ ਦੇ ਟਾਈਮ ਕਨੇਡਾ ਦੇ?
ਭਾਜੀ, ਹਾਲਾਤ ਦੇਖਿਆ ਜਾਏ ਤੇ ਬਹੁਤ ਤੁਸੀਂ ਵੇ ਨਾਲ ਦੇਖ ਸਕਦੇ ਹੋ ਨਾ, ਜਿੱਦਾਂ ਆਪਣਾ ਇਕੋਨਮਿਕਲੀ ਜਿਹੜਾ ਆਪਣਾ ਇਕਨੋਮਿਕਸ ਤੁਹਾਡੇ ਜਿਹੜੇ ਨਾ ਇੱਧਰ ਦੇ ਫਾਈਨੈਂਸ਼ਲੀ ਇੱਥੇ ਲੋਕਾਂ ਕੋਲੋਂ ਕੰਮ ਵਗੈਰਾ ਹੈ ਨਹੀਂ, ਜਿਹੜੇ ਨਵੇਂ ਬੱਚੇ ਆਏ ਆ, ਜਿਹੜਾ ਸੱਚ ਆ।
ਹਾਂਜੀ ਹਾਂਜੀ।
ਬੱਚਿਆਂ ਕੋਲੋਂ ਇੱਕ ਇੱਕ ਸਾਲ ਹੋ ਗਿਆ ਭਾਜੀ, ਮੇਰੇ ਵੀ ਹੈਗੇ ਨੇ ਕੁਝ ਰਿਲੇਟਿਵਸ ਨੇ, ਕੁਝ ਫਰੈਂਡਸ ਦੇ ਅੱਗੇ ਆਏ ਨੇ ਇੰਡੀਆ ਤੋਂ, ਇੱਕ ਇੱਕ ਸਾਲ ਤੋਂ ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ।
ਅੱਛਾ ਜੀ।
ਬੱਚੇ ਫੀਸਾਂ ਸਭ ਘਰੋਂ ਮੰਗਾ ਰਹੇ ਨੇ, ਜੀ ਆਈ ਸੀ ਖਤਮ ਹੋ ਗਈ ਹੈ ਬੱਚਿਆਂ ਦੀ।
ਹੂੰ ਹੂੰ।
ਉਸ ਤੋਂ ਬਾਅਦ ਭਾਜੀ ਇੱਥੇ ਕਈ ਕਈ ਬੱਚੇ ਤੁਹਾਨੂੰ ਪਤਾ ਇੱਕ ਇੱਕ ਬੇਸਮੈਂਟ 'ਚ ਅੱਠ ਅੱਠ ਦਸ ਦਸ ਬੱਚੇ ਰਹਿ ਰਹੇ ਆ ਰੈਂਟ ਬਚਾਉਣ ਲਈ।
ਅੱਛਾ ਜੀ। ਹੂੰ ਹੂੰ।
ਤੇ ਆਪਣਾ ਗੁਰੂ ਘਰ ਭਾਜੀ ਫੁੱਲ ਨੇ ਟੋਟਲੀ, ਤੁਸੀਂ ਤਿੰਨ ਟਾਈਮ ਜਾਓਗੇ, ਸਟੂਡੈਂਟਸ ਜਿਹੜੇ ਆ ਤਿੰਨ ਤਿੰਨ ਟਾਈਮ ਬੱਚੇ ਉੱਥੇ ਜਾ ਕੇ ਲੰਗਰ ਛਕਦੇ ਆ। ਉਹ ਤੇ ਸਾਡੀ ਗੁਰੂ ਨਾਨਕ ਦਾ ਚਲੋ ਲੰਗਰ ਚਲਾਇਆ ਤੇ ਬੱਚੇ ਇੱਥੇ ਟਾਈਮ ਕੱਢ ਰਹੇ ਆਪਣੇ, ਨਹੀਂ ਤੇ ਬੱਚਿਆਂ ਕੋਲ
ਬਿਲਕੁਲ, ਜੇ ਮੇਰੇ ਹਿਸਾਬ ਨਾਲ ਗੁਰਦੁਆਰੇ ਨਾ ਹੋਣ, ਫੂਡ ਬੈਂਕਾਂ ਨੇ ਤਾਂ ਪਹਿਲਾਂ ਹੀ ਜਵਾਬ ਦੇ ਤਾ, ਤੇ ਫਿਰ ਤਾਂ ਜਮਾਂ ਹੀ ਕੰਮ ਸੜਕ ਤੇ ਆਉਣ ਵਾਲੀ ਗੱਲ ਹੋ ਜੂਗੀ।
ਬਿਲਕੁਲ ਫੂਡ ਬੈਂਕਸ ਤੇ ਜਵਾਬ ਹੀ ਦੇ ਗਏ ਨਾ ਸਟੂਡੈਂਟਸ ਲਈ ਕਿ ਅਸੀਂ ਨਹੀਂ ਦੇ ਸਕਦੇ, ਤੇ ਆਪਣੇ ਗੁਰੂ ਘਰ ਹੀ ਚਲਾ ਰਹੇ ਆ ਬਸ ਸਾਡੇ ਬੱਚਿਆਂ ਨੂੰ।
ਹਾਂਜੀ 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 ਹਾਂਜੀ। ਹੂੰ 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 ਹੂੰ। Right right.
ਦੂਜੇ ਪਾਸੋਂ ਭਾਜੀ ਹੇਟ ਕ੍ਰਾਈਮ ਬਹੁਤ ਹੋ ਗਿਆ, ਕਿਉਂਕਿ ਅਸੀਂ ਵੀ ਕੰਮ ਕਰਦੇ ਹਾਂ, ਅਸੀਂ ਵੀ ਗੋਰਿਆਂ 'ਚ ਜਾਂਦੇ ਹਾਂ, ਹੋਰ ਕਮਿਊਨਿਟੀ ਦੇ ਵਿੱਚ ਸਾਨੂੰ ਦੂਜੀ ਤਰੀਕੇ ਨਾਲ ਦੇਖਦੇ ਆ ਹੁਣ, ਕਿਉਂਕਿ ਮੈਨੂੰ ਵੀ ਛੇ ਸਾਲ ਹੋ ਗਏ ਇੱਥੇ।
ਅੱਛਾ। ਜੀ। ਓਕੇ।
ਜੋ ਟਾਈਮ ਪਹਿਲਾਂ ਸੀ ਉਹ ਨਹੀਂ ਰਿਹਾ ਹੁਣ, ਪਿਛਲੇ ਇੱਕ ਦੋ ਸਾਲ ਤੋਂ ਸਾਨੂੰ ਹੋਰ ਨਿਗਾਹ ਨਾਲ ਦੇਖਦੇ ਆ ਗੋਰੇ ਵੀ।
ਹੂੰ ਹੂੰ। ਨਹੀਂ, ਇੱਕ ਇੱਕ ਦੋ ਸਾਲ ਦੇ ਵਿੱਚ ਵਿੱਚ ਵੀ ਇੰਨਾ ਨਿਘਾਰ ਆ ਜਾਣਾ, ਐਸਾ ਕਿਹੜਾ ਫੈਕਟਰ ਹੈ ਜਿਹੜਾ ਇੰਨੀ ਛੇਤੀ ਕੰਮ ਕਰ ਗਿਆ ਵੀ ਇੰਨਾ ਸਾਰਾ ਕੁਝ ਉਥਲ ਪੁਥਲ ਹੋ ਗਿਆ?
ਭਾਜੀ ਫੈਕਟਰ ਨੇ ਫੈਕਟਰ ਤੇ ਇੱਕ ਸਾਡੇ ਭਾਜੀ ਆਪਣੇ ਕਾਰਨ ਵੀ ਬਹੁਤ ਨੇ। ਸਾਡੇ ਜਿਹੜੇ ਨਵੇਂ ਯੰਗਸਟਰਸ ਨੇ ਕੋਵਿਡ ਤੋਂ ਬਾਅਦ ਜਿਹੜੇ ਆਏ ਨੇ, ਇਕੱਠੇ ਬੱਚੇ, ਬੈਕਲੌਗ ਇੰਨਾ ਖੁੱਲ ਗਿਆ ਕਿ ਇਕੱਠੇ ਇਕੱਠੇ ਬੱਚੇ ਆ ਗਏ ਸਾਰੇ ਦੋ ਸਾਲਾਂ ਵਿੱਚ।
ਹਾਂਜੀ। ਹਾਂ ਹਾਂ।
ਉਹ ਭਾਜੀ ਜਿਹੜੇ ਬੱਚੇ ਦੇ ਤੁਹਾਨੂੰ ਪਤਾ ਪਿੱਛੋਂ ਸਾਊਂਡ ਨੇ ਫਾਈਨੈਂਸ਼ੀਅਲੀ, ਉਹ ਥੋੜੇ ਆ ਕੇ ਤੇ ਹੁੱਲੜਬਾਜ਼ੀਆਂ ਵੀ ਕਰਦੇ ਨੇ, ਗੱਡੀਆਂ ਲੈ ਲੈਣੀਆਂ ਕਿਸ਼ਤਾਂ ਤੇ।
ਜੀ। ਹਾਂ ਹਾਂ।
ਅਸੀਂ ਸੋਚਦੇ ਹਾਂ ਕਿ ਜਿਹੜੇ ਇੰਡੀਆ ਬੈਠੇ ਆ, ਬਾਹਰ ਵਾਲੇ ਗੱਡੀਆਂ ਲੈ ਲੈਂਦੇ ਆ। ਗੱਡੀ ਕੀ ਹੈ ਭਾਜੀ, ਮੈਂ ਸਵੇਰੇ ਜਾਵਾਂ ਤਾਂ ਮੈਨੂੰ ਗੱਡੀ ਮਿਲ ਜੂਗੀ ਵਧੀਆ, ਕੋਈ ਡਾਊਨ ਪੇਮੈਂਟ ਨਹੀਂ ਦੇਣੀ ਆ, ਕੋਈ ਕੁਝ ਨਹੀਂ ਦੇਣਾ।
ਹੂੰ। ਬਿਲਕੁਲ ਬਿਲਕੁਲ। ਜੀ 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 ਜੀ।
ਉਹੀ ਭਾਜੀ ਸਾਡੇ ਕਸੂਰ ਨੇ। ਰੈਸ਼ ਡਰਾਈਵਿੰਗ ਬਰੈਂਪਟਨ ਚ ਤੁਹਾਨੂੰ ਪਤਾ ਹੀ ਆ, ਦੇਖਦੇ ਆ ਸਾਰੇ ਨਾ ਸੋਸ਼ਲ ਮੀਡੀਆ 'ਚ ਬਹੁਤ ਜ਼ਿਆਦਾ ਰੈਸ਼ ਡਰਾਈਵਿੰਗ ਆ।
ਬਹੁਤ ਬਹੁਤ ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਉਸ ਕਰਕੇ ਵੀ ਗੋਰੇ ਦੇਖਦੇ ਆ ਕਿ ਪਹਿਲਾਂ ਇੰਨਾ ਹੈ ਨਹੀਂ ਸੀ, ਹੁਣ ਬਹੁਤ ਹੀ ਜ਼ਿਆਦਾ ਹੋ ਰਿਹਾ।
ਹਾਂ। ਕੱਲ੍ਹ ਰਾਤ ਹੀ ਮੈਂ ਇੱਕ ਨਿਊਜ਼ ਦੇਖ ਰਿਹਾ ਸੀਗਾ, ਕੋਈ ਬੜਾ ਹੀ ਦਰਮਿਆਨਾ ਜਿਹਾ ਘਰ ਸੀ, ਵਿਚਾਰਿਆਂ ਨੇ ਗਰੀਬ ਜ਼ਮੀਨ ਵੇਚ ਕੇ ਆਪਦੀ ਨੂੰਹ ਨੂੰ ਘੱਲਿਆ ਬਾਹਰ, ਇੱਥੇ ਬਰੈਂਪਟਨ ਆ ਕੇ ਮੁੱਕਰ ਗਈ ਉਹ। ਐਫ ਆਈ ਆਰ ਤਾਂ ਉਹਦੇ ਅਗੇਂਸਟ ਲੌਜ ਹੋ ਗਈ ਆ।
ਭਾਜੀ ਇਹ ਤਾਂ ਬਹੁਤ ਕੇਸ ਨੇ ਭਾਜੀ, ਬਹੁਤ ਕੇਸ ਨੇ, ਕੋਈ ਤੇ ਮੀਡੀਆ 'ਚ ਆਉਂਦਾ ਨਹੀਂ ਸਾਹਮਣੇ, ਕੁਝ ਕੇਸ ਆ ਜਾਂਦੇ ਨੇ ਗਿਣਵੇਂ ਚੁਣਵੇਂ।
ਹੂੰ। ਜੀ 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 ਜੀ। ਬਰੈਂਪਟਨ 'ਚ ਤਾਂ ਜ਼ਿਆਦਾ ਹੀ ਕੁਛ ਬਾਹਲਾ ਨਟੋਰੀਅਸ ਹੋ ਗਿਆ, ਲੁੱਟਾਂ ਖੋਹਾਂ ਨੂੰ ਲੈ ਕੇ ਜਾਂ ਹੋਰ ਤੁਸੀਂ ਨਸ਼ੇ ਨੂੰ ਲੈ ਕੇ ਜਾਂ ਹੁੱਲੜਬਾਜ਼ੀ ਜਿਵੇਂ ਤੁਸੀਂ ਕਹਿੰਦੇ ਆ, ਬਾਹਲਾ ਬਦਨਾਮ ਹੋ ਚੁੱਕਿਆ, ਜਾਂ ਤਾਂ ਸਟੂਡੈਂਟ ਹੀ ਇੱਥੇ ਜ਼ਿਆਦਾ ਤਾਦਾਦ 'ਚ ਆ ਗਏ।
ਭਾਜੀ ਦੇਖੋ, ਇੱਕ ਜਗ੍ਹਾ ਤੇ ਤੁਸੀਂ ਪਤਾ ਤੁਹਾਨੂੰ ਕਿ ਇਕੱਠੀ ਕਮਿਊਨਿਟੀ ਜਿਹੜੀ ਇੱਕ ਜਗ੍ਹਾ ਤੇ ਰਹੂਗੀ, ਉਹ ਤਾਂ ਉੱਥੇ ਥੋੜ੍ਹਾ ਜਿਹਾ ਹੁੰਦਾ ਹੀ ਹੈ ਨਾ।
ਜੀ ਜੀ ਜੀ।
ਬਰੈਂਪਟਨ 'ਚ ਸਾਰੇ ਆਪਣੇ ਦੇਸੀ ਦੇਸੀ ਪਹੁੰਚ ਗਏ ਨੇ, ਥੋੜ੍ਹਾ ਡਿਵਾਈਡ ਹੋਣਗੇ ਤੇ ਥੋੜ੍ਹਾ ਜਿਹਾ ਠੀਕ ਰਹਿੰਦਾ ਸਿਸਟਮ।
ਜੀ। ਹੂੰ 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 ਹੂੰ।
ਇੱਕ ਜਗ੍ਹਾ ਤੇ ਜਿਹੜਾ ਇੰਡੀਆ ਤੋਂ ਆਉਂਦਾ, ਉਹ ਇਹ ਨਹੀਂ ਕਹਿੰਦਾ ਕਿ ਮੈਂ ਕਨੇਡਾ ਚੱਲਿਆ ਕਿ ਟੋਰਾਂਟੋ ਚੱਲਿਆ, ਮੈਂ ਬਰੈਂਪਟਨ ਚੱਲਿਆ ਬਈ। ਇੱਕ ਹੀ ਜਗ੍ਹਾ ਤੇ ਸਾਰੇ ਬੈਠੇ ਆ।
ਬਰੈਂਪਟਨ ਚੱਲਿਆ।
ਉਹ ਅੱਠ ਦਸ ਆੜੀ ਜਿਹੜੇ ਬੈਕ ਹੋਮ ਤੋਂ ਵੀ ਇਕੱਠੇ ਨੇ, ਇੱਥੇ ਵੀ ਇਕੱਠੇ ਹੋ ਜਾਂਦੇ ਨੇ, ਉਹ ਵੀ ਥੋੜ੍ਹਾ ਜਿਹਾ ਏਜ ਫੈਕਟਰ ਵੀ ਪੈ ਜਾਂਦਾ ਉੱਥੇ।
ਬਿਲਕੁਲ ਬਿਲਕੁਲ। ਜੀ ਜੀ। ਹੁਣ ਤਾਂ ਕੁਛ ਠੱਲ ਪਈ ਹੋਊਗੀ, ਜਿਵੇਂ ਹੁਣ ਸਟੂਡੈਂਟ ਵੀਜ਼ਾ ਦੇ ਵਿੱਚ ਬਾਹਲੀ ਕਮੀ ਆ ਗਈ ਆ, ਹੁਣ ਤਾਂ ਸਟੂਡੈਂਟ ਬਹੁਤ ਘੱਟ ਆ ਰਹੇ ਆ।
ਸਟੂਡੈਂਟ ਭਾਜੀ ਹਾਂਜੀ, ਜਿਹੜਾ ਹੁਣ ਸੈਸ਼ਨ ਚੱਲ ਰਹੇ ਨੇ, ਘੱਟ ਆ ਰਹੇ ਨੇ।
ਹੂੰ
ਮੈਂ ਤਾਂ ਕਹਿੰਦਾ ਭਾਜੀ ਘੱਟ ਹੀ ਆਉਣ ਤੇ ਠੀਕ ਰਹੇਗਾ।
ਹੂੰ।
ਮੇਰੇ ਵੀ ਜਿਹੜੇ ਕੋਈ ਨੋਨ ਦਾ ਪੁੱਛਦਾ ਕਿ ਅਸੀਂ ਬੱਚਾ ਭੇਜਣਾ, ਮੈਂ ਤਾਂ ਸਿੱਧਾ ਭਾਜੀ ਮਨਾ ਕਰਦਾ ਕਿ ਨਾ ਭੇਜੋ ਬੱਚੇ ਨੂੰ ਦੋ ਤਿੰਨ ਚਾਰ ਸਾਲ ਅਜੇ।
ਨਹੀਂ, ਹੁਣ ਸਟੂਡੈਂਟਾਂ ਵਾਲੇ ਪਾਸੇ ਤਾਂ ਇਹ ਲਾ ਹੀ ਨਹੀਂ ਰਹੇਗੇ। ਟਰੂਡੋ ਦਾ ਹਜੇ ਕੱਲ੍ਹ ਪਰਸੋਂ ਦਾ ਹੀ ਬਿਆਨ ਸੀਗਾ ਵੀ ਅਸੀਂ ਪਰਮਾਨੈਂਟ ਰੈਜ਼ੀਡੈਂਟ ਤੇ ਜਿਹੜੇ ਸਕਿਲਡ ਵਰਕਰ ਹੈ ਉਹ ਹੀ ਅਸੀਂ ਅ, ਜਿਹੜਾ ਹੈਗਾ ਮੰਗਾਵਾਂਗੇ, ਹੋਰ ਸਟੂਡੈਂਟ ਵਾਲੇ ਪਾਸੇ ਤਾਂ ਉਹਨਾਂ ਨੇ ਗੱਲ ਕਹੀ ਨਹੀਂ ਗੀ।
ਭਾਜੀ ਉਹਨਾਂ ਨੇ ਐਸ ਡੀ ਐਸ ਜਿਹੜਾ ਹੁੰਦਾ ਇਹਨਾਂ ਦਾ ਸਿਸਟਮ ਇੱਕ, ਉਹ ਬੰਦ ਕੀਤਾ ਇਹਨਾਂ ਦਾ, ਜਿਹਦੇ 'ਚ ਜਲਦੀ ਜਲਦੀ ਵੀਜ਼ਾ ਆ ਜਾਂਦਾ ਸੀ। ਨੋਨ ਐਸ ਡੀ ਐਸ ਤੇ ਚੱਲਦਾ ਰਹੂਗਾ, ਉਹਦੇ ਥੋੜ੍ਹਾ ਜਿਹਾ ਟਾਈਮ ਜਿਹੜਾ ਲੰਬਾ ਪ੍ਰੋਸੀਜਰ ਹੈ ਉਹਨਾਂ ਦਾ।
ਹਾਂਜੀ ਹਾਂਜੀ। ਹਾਂ। ਜੀ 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 ਜੀ।
ਹਾਂਜੀ, ਤੇ ਦੂਜੇ ਪਾਸੇ ਇਹਨਾਂ ਦਾ ਵਿਜ਼ਟਰ ਦਾ ਜਿਹੜੀ ਮਲਟੀਪਲ ਐਂਟਰੀਜ਼ ਹੁੰਦੀ ਸੀ, ਉਹਨਾਂ ਨੇ ਹੁਣ ਇਹਨਾਂ ਦੇ ਉੱਪਰ ਡਿਪੈਂਡ ਆਫੀਸਰ ਦੇ ਉੱਪਰ ਸਿੰਗਲ ਵੀ ਦੇ ਸਕਦਾ ਕਿ ਦੋ ਟਾਈਮ ਵੀ ਦੇ ਸਕਦਾ।
ਜੀ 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 ਜੀ।
ਆਪਣੇ ਤਰਫੋਂ ਦੀ ਕੋਸ਼ਿਸ਼ ਭਾਜੀ ਇਹਨਾਂ ਦੀ ਸਿਰਫ ਕੋਸ਼ਿਸ਼ ਇਸ ਕਰਕੇ ਕਰ ਰਹੇ ਆ ਕਿ ਇਲੈਕਸ਼ਨ ਨੇ ਨੇੜੇ, ਉਹ ਜਿਹੜੇ ਇੱਧਰ ਦੇ ਰੈਜ਼ੀਡੈਂਟ ਨੇ ਗੋਰੇ, ਉਹਨਾਂ ਨੂੰ ਖੁਸ਼ ਕਰਨ ਲਈ ਇਹਨਾਂ ਨੂੰ ਨਵੀਂ ਨਵੀਂ ਪਾਲਿਸੀਜ਼ ਕੱਢ ਰਹੇ ਨੇ।
ਜੀ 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 ਜੀ। ਹੂੰ ਹੂੰ
ਦੋ ਦੋ ਮੰਥ ਵਿੱਚ ਹੀ ਸਭ ਕੁਝ ਚੇਂਜ ਕਰਤਾ ਇਹਨਾਂ ਨੇ।
ਹੂੰ ਹੂੰ ਹੂੰ। ਜਿਹੜਾ ਇਹ ਹੁਣ ਦਾ ਸਿਸਟਮ ਹੈ ਜਿਹੜਾ ਜਾਣੀ ਕਿ ਪੂਰਾ ਹੁਣ ਤਾਂ ਹਿੱਲਿਆ ਵਾ, ਕਿੰਨਾ ਕੁ ਚਿਰ ਅੱਗੇ ਇਹ ਚੱਲ ਸਕਦਾ? ਦੋ ਸਾਲ, ਤਿੰਨ ਸਾਲ, ਚਾਰ ਸਾਲ, ਕੀ ਅੱਗੇ ਭਵਿੱਖ ਕੀ ਹੈ ਇੱਥੇ ਬੰਦਿਆਂ ਦਾ?
ਦੇਖੋ ਭਾਜੀ ਆਪਣਾ, ਹਾਂਜੀ ਭਾਜੀ, ਹਾਂਜੀ ਭਾਜੀ, ਦੇਖੋ ਜਦੋਂ ਰਿਸੈਸ਼ਨ ਆਉਂਦਾ, ਉਹਨੂੰ ਕੱਲ੍ਹ ਦੋ ਸਾਲ ਤੇ ਲੱਗਦੇ ਆ ਉਹਨੂੰ ਪੀਕ 'ਚ ਜਾਂਦੇ। ਹੁਣ ਇਸ ਟਾਈਮ ਮੈਨੂੰ ਲੱਗਦਾ ਪੀਕ 'ਚ ਵੀ ਨਹੀਂ ਅਜੇ, ਕਹਿ ਰਹੇ ਆ ਕਿ ਟਵੰਟੀ ਟਵੰਟੀ ਫਾਈਵ ਜਿਹੜਾ ਉਹ ਜ਼ਿਆਦਾ ਵਰਸਟ ਹੋਏਗਾ ਇੱਥੇ ਰਿਸੈਸ਼ਨ ਦੇ ਹਿਸਾਬ ਨਾਲ।
ਹੂੰ। ਅੱਛਾ।
ਉਸ ਤੋਂ ਬਾਅਦ ਕਹਿ ਰਹੇ ਕਿ ਤਿੰਨ ਚਾਰ ਸਾਲ ਲੱਗਦੇ ਆ ਉਹਨੂੰ ਸਟੇਬਲ ਹੁੰਦੇ ਆ, country ਨੂੰ ਉੱਠਣ ਦੇ ਆ ਵਾਪਸ।
ਹੂੰ ਹੂੰ।
ਅਜੇ ਤਾਂ ਪੂਰੀ ਥੱਲੇ ਜਾਊਗੀ, ਹੋਰ ਹੋਰ ਕ੍ਰੈਸ਼ ਹੋਣੀ ਹੈ ਇਹਨਾਂ ਦੀ ਮਾਰਕੀਟ, ਫਿਰ ਤਿੰਨ ਚਾਰ ਸਾਲ ਲੱਗਣੇ ਆ ਇਹਨੂੰ ਠੀਕ ਹੁੰਦੇ।
ਹਾਂ। ਓਕੇ।
ਭਾਜੀ ਇੰਨੀ ਇੰਨੀ ਆਪਣੀ ਇੰਨੀ ਇੰਨੀ ਵੱਡੀਆਂ ਜਿਹੜੀ ਦੇਸ਼ਾਂ ਦੀਆਂ ਟਰੱਕਿੰਗ ਕੰਪਨੀਆਂ ਨੇ ਬੈਂਕਰਪਟ ਹੋ ਰਹੀਆਂ ਨੇ।
ਜੀ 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 ਜੀ।
ਵੀਹ ਤੋਂ ਤੀਹ ਕੰਪਨੀਆਂ ਕਹਿ ਰਹੇ ਨੇ ਕਿ ਟੋਰਾਂਟੋ ਦੇ ਵਿੱਚ ਡੇਲੀ ਤੋਂ ਡੇਲੀ ਜਿਹੜੀ ਆ ਬੈਂਕਰਪਟ ਹੋ ਰਹੀ ਹੈ ਆਪਣੀ।
ਅੱਛਾ।
ਤੁਸੀਂ ਉਸ ਹਿਸਾਬ ਨਾਲ ਲਗਾ, ਇੱਕ ਪਰਸੋਂ ਹੀ ਆ ਮੈਂ ਸੁਣੇ ਦੇਖਿਆ ਸੀ ਕਿ ਸੋਸ਼ਲ ਮੀਡੀਆ ਤੇ ਰੈਂਸਨ ਕੰਪਨੀ ਹੈ ਕੋਈ, ਇਹ ਦੇਸੀ ਨੇ, Canada ਕੈਲੇਡਨ ਦੇ, ਉਹ ਇੰਨੀ ਬਹੁਤ ਵੱਡੀ ਕੰਪਨੀ ਸੀ ਟਰੱਕਿੰਗ, ਉਹ ਵੀ ਬੈਂਕਰਪਟ ਹੋ ਗਈ ਹੈ।
ਅੱਛਾ। ਓਕੇ। ਅੱਛਾ। ਠੀਕ ਹੈ।
ਹਾਂਜੀ, ਆਪਣੇ ਵੀ ਭਾਜੀ ਦੋਸਤ ਮਿੱਤਰ ਹੀ ਨੇ ਜਿਹੜੇ ਟਰੱਕਿੰਗ 'ਚ ਨੇ, ਉਹ ਵੀ ਕਹਿ ਰਹੇ ਆ ਕਿ ਸਾਡਾ ਸਰਵਾਈਵ ਨਹੀਂ ਹੋ ਰਿਹਾ, ਆਪਣੇ ਕੋਲੋਂ ਹੀ ਦੇ ਰਹੇ ਆ ਪੈਸੇ ਅਸੀਂ।
ਓਕੇ। ਅੱਛਾ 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 ਅੱਛਾ।
ਜੋ ਟਰੱਕਿੰਗ 'ਚੋਂ ਸਾਡੇ ਲੋਕਾਂ ਨੇ ਪੈਸੇ ਕਮਾਏ ਆ ਭਾਜੀ।
ਜਿਹੜੇ ਜਿਹੜੇ ਸਟੂਡੈਂਟ ਜੇ ਹਾਂਜੀ, ਜਿਹੜੇ ਸਟੂਡੈਂਟ ਆਏ ਵੇ ਆ, ਅ, ਜਿਨ੍ਹਾਂ ਨੂੰ ਸਾਲ ਸਾਲ, ਦੋ ਦੋ ਸਾਲ ਹੋ ਗਿਆ ਜਾਂ ਤਿੰਨ ਸਾਲ ਹੋ ਗਏ, ਫਿਰ ਉਹ ਕਿਵੇਂ ਮੈਨੇਜ ਕਰਦੇ, ਕਿਵੇਂ ਖਰਚੇ ਕੱਢਦੇ ਆ ਆਪਦੇ?
ਭਾਜੀ ਜਿੰਨਾਂ ਕੋਲ ਤੇ ਕੰਮ ਹੈਗਾ ਭਾਜੀ, ਉਹ ਤੇ ਠੀਕ ਆ।
ਹਾਂਜੀ।
ਉਹ ਤੇ ਜਿਹੜੇ ਨਵੇਂ ਸਾਲ ਡੇਢ ਸਾਲ ਤੋਂ ਆ ਰਹੇ ਆ, ਉਹਨਾਂ ਨੂੰ ਤਾਂ ਕੰਮ ਵੀ ਨਹੀਂ ਮਿਲ ਰਿਹਾ।
ਓਕੇ। ਠੀਕ ਹੈ। ਓਕੇ।
ਦੋ ਦਿਨ ਕੰਮ, ਤਿੰਨ ਦਿਨ ਕੰਮ, ਇਹਨਾਂ ਦਾ ਭਾਜੀ ਆਪਣਾ ਰੈਂਟ ਨਹੀਂ ਨਿਕਲਦਾ।
ਹੂੰ।
ਬੇਸਿਕ ਰੈਂਟ ਪੰਜ ਸੌ ਡਾਲਰ, ਛੇ ਸੌ ਛੇ ਸੌ ਸੌਰੀ ਛੇ ਸੌ ਡਾਲਰ ਹੋ ਗਿਆ ਲੋ ਇੱਕ ਇੱਕ ਬੰਦੇ ਦਾ, ਅਗਰ ਸ਼ੇਅਰਿੰਗ ਵਿੱਚ ਵੀ ਰਹਿ ਰਿਹਾ।
ਹਾਂਜੀ। ਓਕੇ। ਹਾਂ।
ਅਗਰ ਤਿੰਨ ਦਿਨ ਭਾਜੀ ਉਹ ਕੰਮ ਕਰੇਗਾ ਇਹ ਵੀਕ ਦਾ, ਉਹਦਾ ਪੰਦਰਾਂ ਸੌ ਡਾਲਰ ਬਣਨਾ ਹੁੰਦਾ ਸਰ ਮੰਥ ਦਾ, ਉਹ ਵੀ ਜ਼ਿਆਦਾ ਦੱਸ ਰਿਹਾ ਮੈਂ।
ਹੂੰ। ਠੀਕ ਹੈ। ਹਾਂ ਹਾਂ।
ਉਹਦੇ ਚੋਂ ਰੈਂਟ ਵੀ ਦੇਣਾ ਉਹਨੇ ਭਾਜੀ, ਗਰੋਸਰੀ ਵੀ ਕਰਨੀ ਆ, ਫੋਨ ਦਾ ਬਿੱਲ ਵੀ ਦੇਣਾ, ਆਪਣਾ ਬੱਸ ਦਾ ਜਿਹੜਾ ਟ੍ਰਾਂਜ਼ਿਟ ਦਾ ਵੀ ਦੇਣਾ।
ਜੀ।
ਉਸ ਤੋਂ ਬਾਅਦ ਸਾਲ ਬਾਅਦ ਫੀਸ ਖੜੀ ਹੁੰਦੀ ਹੈ ਜਿਹੜੀ ਦਸ ਹਜ਼ਾਰ ਡਾਲਰ ਇੱਕ ਜਿਹੜੇ ਸਮੈਸਟਰ ਦੀ ਨੈਕਸਟ, ਉਹ ਵੀ ਕਿੱਦਾਂ ਕਰੂਗਾ ਉਹ?
ਹੂੰ ਹੂੰ। ਹਾਂ ਹਾਂ ਹਾਂ।
ਉਹਦਾ ਆਪਣਾ ਖਰਚਾ ਨਹੀਂ ਨਿਕਲ ਰਿਹਾ ਉਹਦਾ।
ਬਿਲਕੁਲ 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 ਬਿਲਕੁਲ। ਤੇ ਇੱਕ ਅ, ਦੂਜਾ ਤੁਸੀਂ ਕਹਿ ਰਹੇ ਸੀਗੇ ਵੀ ਬਹੁਤ ਸਾਰੇ ਲੋਕ ਆ ਹੁਣ ਵਾਪਸ ਆਉਣ ਨੂੰ ਤਿਆਰ ਹੈਗੇ ਆ।
ਜੀ ਜੀ ਭਾਜੀ ਭਾਜੀ ਆਪਣੇ ਮੈਂ ਨੋਨ ਵੀ ਹੈਗੇ ਆ ਕੋਈ ਜਿਹੜੇ ਤੀਹ ਤੀਹ ਸਾਲ, ਪੱਚੀ ਪੱਚੀ ਸਾਲ ਪਹਿਲਾਂ ਆਏ ਸੀ, ਉਹ ਵੀ ਕਹਿ ਰਹੇ ਆ ਕਿ ਅਸੀਂ ਵਾਪਸ ਜਾਣਾ ਹੁਣ, ਕਿ ਸਾਨੂੰ ਹੁਣ ਰਿਅਲਾਈਜ਼ ਹੋ ਰਿਹਾ ਕਿ ਇਹ country ਸਾਡੇ ਜੋਗੀ ਨਹੀਂ ਸੀ।
ਜੀ।
ਆਪਾਂ ਵੀ ਦੇਖ ਦੇਖ ਕੇ ਆ ਗਏ ਇੱਥੇ, ਜੋ ਵੀਹ ਵੀਹ ਸਾਲ ਪਹਿਲੇ ਆ ਗਏ ਸੀ।
ਅੱਛਾ।
ਪਹਿਲੇ ਉਹਨਾਂ ਨੇ ਚਲੋ ਪੈਸਾ ਹੈਗਾ ਸੀ ਪਹਿਲਾਂ, ਕਮਾ ਲਿਆ।
ਹਾਂਜੀ।
ਹੁਣ ਉਹ ਕਹਿ ਰਹੇ ਆ ਕਿ ਸਾਡੇ ਖਰਚੇ ਵੀ ਨਹੀਂ ਹੋ ਰਹੇ ਪੂਰੇ।
ਜੀ ਜੀ ਜੀ। ਹਾਂਜੀ।
ਤੇ ਨਾਲ ਭਾਜੀ ਦੂਜਾ ਫੈਕਟਰ ਇਹ ਆ ਕਿ ਇੱਥੇ ਹੇਟ ਕ੍ਰਾਈਮ ਆ, ਨਾਲ ਜਿਹੜੀ ਬੱਚਿਆਂ ਦੀ ਐਜੂਕੇਸ਼ਨ ਹੈ ਸਕੂਲ 'ਚ, ਉਹ ਬਿਲਕੁਲ ਸਹੀ ਨਹੀਂ ਹੈ।
ਓਕੇ।
ਪੇਰੈਂਟਸ ਉਸ ਕਰਕੇ ਵੀ ਕੰਸਰਨ ਨੇ ਕਿ ਸਾਡੇ ਬੱਚਿਆਂ ਨੂੰ ਅੱਗੇ ਜਿਹੜਾ ਫਿਊਚਰ ਆ ਉਹ ਸਹੀ ਨਹੀਂ ਦਿਖ ਰਿਹਾ ਵਾ, ਬਹੁਤ ਗਲਤ ਐਜੂਕੇਸ਼ਨ ਦੇ ਰਹੇ ਆ ਇੱਥੇ।
ਹਾਂ, ਸੇਫ ਨਹੀਂ, ਸਹੀ। ਬਿਲਕੁਲ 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 ਬਿਲਕੁਲ। ਜਿਹੜਾ ਜਿਹੜਾ ਬੰਦਾ ਸੋਚਦਾ ਆਪਦੀ ਫੈਮਿਲੀ ਬਾਰੇ, ਉਹ ਤਾਂ ਸਮਝਦਾ ਵੀ ਮੈਂ ਮੈਂ ਫਿਊਚਰ ਨਹੀਂ ਵਧੀਆ ਵੇਖ ਸਕਦਾ ਕਨੇਡਾ ਦੇ ਵਿੱਚ,
ਜੀ ਜੀ।
ਖਾਸ ਕਰਕੇ ਜਿਹੜੇ ਛੋਟੇ ਬੱਚੇ ਵੱਡੇ ਹੋ ਰਹੇ ਆ।
ਹਾਂਜੀ ਭਾਜੀ, ਇੱਦਾਂ ਹੀ ਆ।
ਤੇ
ਇਸੇ ਕਰਕੇ ਭਾਜੀ ਲੋਕ ਮੂਵ ਹੋ ਰਹੇ ਆ ਬੈਕ। ਦੋ ਤਿੰਨ ਕਾਰਨ ਕਰਕੇ ਮੂਵ ਹੋ ਰਹੇ।
ਹਾਂਜੀ ਹਾਂਜੀ।
ਇੱਕ ਤੇ ਸਟੂਡੈਂਟ ਆਪਣੇ ਬੱਚਿਆਂ ਲਈ ਮੂਵ ਹੋ ਰਿਹਾ, ਦੂਜੇ ਇੱਥੇ ਜਿਹੜੇ ਕ੍ਰਾਈਮ ਵੱਧ ਰਿਹਾ ਉਸ ਕਰਕੇ, ਤੀਜਾ ਕਿ ਜਿਹੜਾ ਇਮੀਗ੍ਰੇਸ਼ਨ ਦੇ ਲੈ ਕੇ ਪੀ ਆਰ ਵਗੈਰਾ ਉਹ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਈ ਆ।
ਜੀ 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 ਜੀ। ਹੂੰ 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 ਹੂੰ। ਬਿਲਕੁਲ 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 ਬਿਲਕੁਲ। ਕਿਤੇ ਐਂ ਤਾਂ ਨਹੀਂ ਹੋਊਗਾ ਹੁਣ ਦੋ ਤਿੰਨ ਸਾਲ ਇਹਨਾਂ ਨੇ, ਚਾਰ ਸਾਲ ਅ, ਕੰਮ ਟਾਈਟ ਰੱਖਿਆ, ਜਦੋਂ ਖੋਲ੍ਹਤਾ ਤੇ ਫਿਰ ਆਪਣੇ ਪੰਜਾਬ ਵਾਲੇ ਲੱਗ ਜਾਣਗੇ ਧੜਾ ਧੜ ਵੀਜ਼ੇ ਲਾਉਣ।
ਭਾਜੀ ਉਹ ਤੇ ਹੁਣ ਸਾਡੇ ਪੰਜਾਬੀਆਂ ਦੇ ਉੱਪਰ ਹੀ ਆ, ਸਾਡੀ ਕਿੰਨੀ ਕੁ ਮੱਤ ਚੱਲਦੀ ਆ ਕਿ ਅਸੀਂ ਕੀ ਕਰਨਾ ਹੁਣ।
ਹਾਂ।
ਪੰਜਾਬ ਦੀ ਧਰਤੀ ਤੇ ਭਾਜੀ ਪੂਰੇ ਦੁਨੀਆ 'ਚ ਨਹੀਂ ਆ।
ਬਿਲਕੁਲ ਬਿਲਕੁਲ ਬਿਲਕੁਲ। ਵੈਸੇ ਬਹੁਤ ਹੱਦ ਤੱਕ ਸਟੂਡੈਂਟ ਜਾਂ ਪੇਰੈਂਟਸ ਸਮਝ ਗਏ ਆ, ਕਾਫੀ ਫਰਕ ਪੈ ਗਿਆ।
ਭਾਜੀ
ਪਰ ਉਹ ਕਹਿੰਦੇ ਹੁੰਦੇ ਆ ਜਿਹੜੀ ਕਈ ਗਰਾਰੀ ਵਾਲੇ ਕੇਸ ਵੀ ਹੈਗੇ ਆ ਵੀ ਅਸੀਂ ਤਾਂ ਜਾਣਾ ਹੀ ਜਾਣਾ।
ਜੀ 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 ਭਾਜੀ, ਜਿਹੜੇ ਇੰਡੀਆ 'ਚ ਨੇ ਉਹ ਤੇ ਸੋਚਦੇ ਆ, ਉਹ ਤੇ ਕਨੇਡਾ ਦੇ ਖਿਲਾਫ ਕੁਝ ਸੁਣਦੇ ਵੀ ਨਹੀਂ। ਉਹ ਤੇ ਇਹੀ ਸੋਚਦੇ ਆ ਨਾ ਕਿ ਬਾਹਰ ਪਤਾ ਨਹੀਂ ਕੀ ਚੱਲ ਰਿਹਾ ਬਸ।
ਹਾਂਜੀ ਹਾਂਜੀ। ਬਿਲਕੁਲ।
ਇੰਸਟਾਗ੍ਰਾਮ ਤੇ ਫੇਸਬੁੱਕ ਦੀ ਵੀਡੀਓਜ਼ ਦੇਖ ਕੇ ਨਾ ਭਾਜੀ, ਇੱਥੇ ਬਿਲਡਿੰਗਾਂ ਨੇ, ਸੜਕਾਂ ਨੇ, ਗੱਡੀਆਂ ਨੇ, ਉਹ ਚੀਜ਼ ਤੇ ਭਾਜੀ ਦੋ ਦਿਨ ਤਿੰਨ ਦਿਨ ਚੰਗੀ ਲੱਗਦੀ ਆ।
ਥੋੜ੍ਹੇ ਦਿਨ ਮੈਨੂੰ ਹਾਂਜੀ ਹਾਂਜੀ।
ਜਿਹੜੀ ਉਹ ਗੱਡੀਆਂ ਦੇ ਖਰਚੇ ਕੱਢਣੇ।
ਥੋ ਥੋੜ੍ਹੇ ਦਿਨ ਪਹਿਲਾਂ ਮੈਨੂੰ ਕੋਈ ਬੰਦਾ ਮਿਲਿਆ, ਉਹ ਕਹਿੰਦਾ ਕਨੇਡਾ ਤੋਂ ਕੌਣ ਮੁੜ ਕੇ ਆਉਂਦਾ, ਕਹਿੰਦਾ ਕਨੇਡਾ ਵਾਲੇ ਮੁਲਕ 'ਚ ਮਸਾਂ ਤਾਂ ਵੀਜ਼ਾ ਮਿਲਦਾ ਹੈਗਾ।
ਜੀ ਜੀ ਭਾਜੀ।
ਤੇ ਮੈਂ ਕਿਹਾ ਵੀ ਕਨੇਡਾ 'ਚ ਹੁਣ ਭੁੱਖਾ ਥੋੜ੍ਹੀ ਮਰੂਗਾ ਉਹ, ਮੁੜੂਗਾ ਹੀ ਜਦੋਂ ਉਹਨੂੰ ਕੋਈ ਅੱਗੇ ਦਿਸਿਆ ਹੀ ਨਹੀਂ ਗਾ ਵੀ ਕਨੇਡਾ ਐਡਾ ਕਿਹੜਾ ਮੁਲਕ ਹੈ ਵੀ ਬਾਅਦ 'ਚ ਜਾਇਆ ਨਹੀਂ ਜਾਣਾ ਗਾ, ਵੀ ਹੁਣ ਜਾ ਵੜਿਆ ਤਾਂ ਬਹੁਤ ਬਈ।
ਜੀ ਜੀ ਜੀ
ਵੀ ਮੈਂਟੈਲਿਟੀ ਲੋਕਾਂ ਦੀ ਨਾ ਉੱਥੇ ਹੀ ਖੜੀ ਹੈ ਘੁੰਮ ਘੁਮਾ ਕੇ।
ਭਾਜੀ ਗੱਲ ਇੱਦਾਂ ਜੀ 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 ਭਾਜੀ ਭਾਜੀ ਇਹ ਇੱਕ ਟਰੈਪ ਆ, ਇਹ ਜਿਹੜੇ ਬਾਹਰਲੇ ਵੈਸਟਰਨ ਮੁਲਕ ਨੇ ਨਾ, ਇੱਕ ਟਰੈਪ ਨੇ।
ਜੀ।
ਪਹਿਲੇ ਦਿਨ ਚੋਂ ਸਾਨੂੰ ਇੱਕ, ਭਾਜੀ ਤੁਸੀਂ ਇੱਕ ਚੀਜ਼ ਦੇਖੋ ਕਿ ਦੋ ਸਾਲ ਦਾ ਸਾਡਾ ਸਟੱਡੀ ਪਰਮਿਟ ਹੁੰਦਾ, ਸਾਡਾ ਸੱਤ ਸਾਲ ਦਾ ਲੋਨ ਹੋ ਜਾਂਦਾ।
ਹਾਂਜੀ। ਹਾਂਜੀ।
country ਦੀ ਪਰਮਿਸ਼ਨ ਸਾਡੀ ਰਹਿਣ ਨੂੰ ਆ ਦੋ ਸਾਲ, ਸਾਨੂੰ ਸੱਤ ਸਾਲ ਦਾ ਲੋਨ ਮਿਲ ਜਾਂਦਾ ਗੱਡੀ ਦਾ।
ਹੂੰ।
ਉਹ ਕਿੱਦਾਂ ਹੋ ਸਕਦਾ? ਉਹ ਇੱਕ ਬੰਦੇ ਨੂੰ ਫਸਾਉਂਦੇ ਆ, ਪਹਿਲੇ ਦਿਨ 'ਚ ਤੁਹਾਨੂੰ ਆਈਫੋਨ ਦੇ ਦਿੰਦੇ ਆ, ਦੂਜੇ ਦਿਨ ਜਾ ਕੇ ਤੁਸੀਂ ਗੱਡੀ ਲੈ ਲਓ ਬਸ।
ਬਿਲਕੁਲ। ਹੂੰ।
ਉਹ ਉੱਪਰ ਕਾਰਡ ਦੀ ਕਿਸ਼ਤਾਂ ਹੀ ਤਾਰਦੇ ਰਹਿ ਜਾਓ ਤੁਸੀਂ ਫਿਰ।
ਹੂੰ। ਹਾਂ, ਬਿਲਕੁਲ ਬਿਲਕੁਲ। ਤੁਸੀਂ ਸਟੂਡੈਂਟ ਆਉਂਦਾ, ਵਰਕ ਪਰਮਿਟ ਲੈਂਦਾ, ਫਿਰ ਪੀ ਆਰ ਹੁੰਦਾ, ਫਿਰ ਸਿਟੀਜ਼ਨ ਹੁੰਦਾ, ਤੁਹਾਨੂੰ ਸਾਰਾ ਕੁਝ ਪਤਾ ਹੀ ਹੈ।
ਇਹਨੂੰ ਹੁਣ ਥੋੜ੍ਹਾ ਨਾ ਪਤਾ ਚੱਲਿਆ ਭਾਜੀ, ਇਹ ਤਾਂ ਪਹਿਲਾਂ ਵੀ ਪਤਾ ਹੀ ਹੋਣਾ ਇਹਨਾਂ ਨੂੰ।
ਹੋਰ ਤੁਸੀਂ ਕੀ ਅ, ਮਨ ਬਣਾਇਆ ਫਿਰ?
ਭਾਜੀ ਮੇਰਾ ਤੇ ਬਸ ਛੇ ਸੱਤ ਮਹੀਨੇ ਹੀ ਰਹਿ ਗਏ ਆ ਬਸ, ਤੇ ਆਪਣੇ ਕਰ ਹੀ ਰਿਹਾ ਹੁਣ, ਵਾਈਂਡ ਅਪ ਜਿਹਾ ਕਰ ਹੀ ਰਿਹਾ ਆਪਣਾ ਥੋੜ੍ਹਾ ਥੋੜ੍ਹਾ ਕਰਕੇ।
ਓਕੇ। ਓਕੇ ਓਕੇ ਉੱਥੇ ਹੁਣ ਤੁਹਾਡਾ ਕੀ ਉੱਥੇ ਕੀ ਕੀ ਸਟੇਟਸ ਹੈ, ਸਟੂਡੈਂਟ ਆ ਕਿ ਤੁਸੀਂ ਹੋ ਗਏ ਪੀ ਆਰ ਵਗੈਰਾ?
ਭਾਜੀ ਅਗਸਤ ਨਹੀਂ ਭਾਜੀ, ਮੇਰੀ ਫਾਈਲ ਆਪਣੀ ਹੈਗੀ ਆ, ਪ੍ਰੋਸੈਸ 'ਚ ਹੀ ਆ। ਮੇਰੀ ਭਾਜੀ ਪੀ ਆਰ ਆਏ ਨਾ ਆਏ, ਮੈਂ ਵਾਪਸ ਜਾਣਾ ਹੀ ਆ, ਮੇਰੀ ਪੂਰੀ ਡਨ ਹੋ ਗਿਆ ਇੱਥੋਂ, ਕਿਉਂਕਿ ਭਾਜੀ ਟਾਈਮ ਨਾਲ ਥੋੜ੍ਹੀ ਸਮਝ ਆ ਗਈ ਆ।
ਓਕੇ ਓਕੇ। ਓਕੇ, ਨਹੀਂ ਵਧੀਆ ਗੱਲ ਹੈ, ਵਧੀਆ ਗੱਲ ਹੈ, ਵਧੀਆ ਗੱਲ ਹੈ। ਹੂੰ।
ਅਸੀਂ ਵੀ ਦੇਖਾ ਦੇਖੀ ਕਰਕੇ ਆ ਗਏ ਸੀ, ਹੁਣ ਟਾਈਮ ਨਾਲ ਸਮਝ ਆ ਗਈ ਕਿ ਫਿਊਚਰ ਨਹੀਂ ਰਿਹਾ ਇੱਥੇ, ਬਸ ਭੱਜੋ ਭੱਜੀ ਰਹਿ ਗਈ ਹੈ ਇੱਥੇ।
ਹੂੰ। ਬਿਲਕੁਲ।
ਸਕੂਨ ਜਿਹੜਾ ਹੁੰਦਾ ਨਾ ਭਾਜੀ, ਇੱਕ ਲਾਈਫ 'ਚ ਸਕੂਨ ਜਿਹੜਾ ਪੀਸ, ਉਹ ਨਹੀਂ ਮਿਲੇਗਾ ਇੱਥੇ ਤੁਹਾਨੂੰ।
ਜੀ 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 ਜੀ।
ਤੁਸੀਂ ਪੈਸਾ ਵੀ ਬਣਾ ਲਓਗੇ, ਗੱਡੀਆਂ ਵੀ ਲੈ ਲਓਗੇ, ਘਰ ਵੀ ਲੈ ਲਓਗੇ, ਬਟ ਐਂਡ 'ਚ ਸਕੂਨ ਚਾਹੀਦਾ ਬੰਦੇ ਨੂੰ, ਉਹ ਨਹੀਂ ਮਿਲ ਸਕਦਾ,
ਜੀ। ਜੀ। ਜੀ ਜੀ ਜੀ। ਨਾਲੇ ਗੱਲ ਇੱਕ ਹੋਰ ਵੀ ਹੈ ਨਾ, ਵੀ ਤੁਸੀਂ ਤੁਹਾਡਾ ਫਿਊਚਰ ਠੀਕ ਆ, ਤੁਸੀਂ ਪੈਸੇ ਕਮਾ ਲਓਗੇ, ਵਧੀਆ ਕਮਾਈ ਕਰ ਲਓਗੇ, ਪਰ ਤੁਸੀਂ ਅਗਾਂਹ ਆਪਦੀ ਫੈਮਿਲੀ ਬਾਰੇ ਕੀ ਕਰੋਗੇ?
ਕਿਉਂਕਿ ਨਾ ਤੁਸੀਂ
ਤੁਹਾਡੇ ਬੱਚੇ ਕਿੱਧਰ ਨੂੰ ਜਾਣਗੇ?
ਉਹੀ ਭਾਜੀ ਮੈਂ ਕਹਿ ਰਿਹਾ ਸੀ ਕਿ ਨਾ ਤੁਸੀਂ ਆਪਣੀ ਫੈਮਿਲੀ ਪੇਰੈਂਟਸ ਨੂੰ ਜਾਣ ਦੇ,
ਜੇ ਇੱਥੇ ਵਿਆਹ ਕਰਾ ਲਿਆ ਆ ਕੇ, ਉਹ ਸਭ ਤੋਂ ਵੱਡੀ ਮੁਸੀਬਤ ਆ। ਜੇ ਕਨੇਡਾ ਜਿਹੜੇ ਬੰਦੇ ਨੇ ਵਿਆਹ ਕਰਾ ਲਿਆ, ਉਹ ਤਾਂ ਫਸ ਗਿਆ ਨਾ, ਉਹ ਤਾਂ ਤਰਸੂਗਾ ਪੰਜਾਬ ਵਾਸਤੇ।
ਉਹ ਤੇ ਫਸ ਗਿਆ ਜੀ ਭਾਜੀ, ਉਹ ਤੇ ਫਸ ਗਿਆ, ਉਹ ਨਹੀਂ ਜਾ ਸਕਦਾ ਭਾਜੀ। ਜਿਹੜੇ ਬੰਦੇ ਨੇ ਘਰ ਲੈ ਲਿਆ ਇੱਥੇ, ਉਹ ਵੀ ਫਸ ਗਿਆ, ਉਹ ਵੀ ਨਹੀਂ ਜਾ ਸਕਦਾ।
ਹਾਂ, ਉਹ ਵੀ ਫ ਬਿਲਕੁਲ ਬਿਲਕੁਲ ਬਿਲਕੁਲ। ਹੁਣ ਕਈ ਬੰਦੇ ਇਸੇ ਕਰਕੇ ਘਰਾਂ ਦੇ ਵਿੱਚ ਰੌਲਾ ਚੱਲ ਰਿਹਾ ਹੈਗਾ, ਮੈਨੂੰ ਬਹੁਤ ਸਾਰੇ ਲੋਕਾਂ ਨੇ ਕੁ ਦੱਸਿਆ ਹੈਗਾ ਵੀ ਇੱਕ ਬੰਦਾ, ਇੱਕ ਸਪਾਊਸ ਵਿਲਿੰਗ ਆ ਜਾਣ ਵਾਸਤੇ, ਇੱਕ ਕਹਿੰਦਾ ਵੀ ਮੈਂ ਨਹੀਂ ਜਾਣਾ ਗਾ, ਬਸ ਉੱਥੇ ਹੀ ਜਿਹੜਾ ਹੈਗਾ ਕਲੇਸ਼ ਆ, ਉਹ ਇਸੇ ਗੱਲ ਤੇ ਚੱਲ ਰਿਹਾ ਵੀ ਇੱਕ ਕਹਿੰਦਾ ਮੈਂ ਜਾਣਾ ਹੈ, ਦੂਜਾ ਕਹਿੰਦਾ ਮੈਂ ਜਾਣਾ ਹੀ ਨਹੀਂ ਗਾ। ਫਿਰ ਦੱਸੋ ਬੰਦਾ ਫੈਮਿਲੀ ਛੱਡੂਗਾ, ਕੀ ਕਰੂਗਾ, ਸਮਝੌਤਾ ਕਰੂਗਾ ਜਾਂ ਉੱਥੇ ਰਹੂਗਾ?
ਨਾਈਨਟੀ ਪਰਸੈਂਟ ਕੇਸ ਭਾਜੀ ਇੱਦਾਂ ਹੀ ਨੇ, ਨਾਈਨਟੀ ਪਰਸੈਂਟ ਕੇਸ ਇੱਦਾਂ ਹੀ ਨੇ ਕਿ ਇੱਕ ਬੰਦਾ ਜਾਣ ਨੂੰ ਤਿਆਰ ਆ, ਦੂਜਾ ਨਹੀਂ ਤਿਆਰ।
ਹਾਂ। ਹਾਂ।
ਭਾਜੀ ਜਿਹੜੇ ਪੁਰਾਣੇ ਵੀ ਆਪਣੇ ਆਏ ਆ, ਉਹ ਵੀ ਜਾਣ ਨੂੰ ਤਿਆਰ ਨੇ, ਬਟ ਉਹ ਫਸ ਇਸ ਕਰਕੇ ਗਏ ਆ ਕਿ ਬੱਚਿਆਂ ਦੀ ਸਟੱਡੀ ਇੱਥੇ ਹੋ ਗਈ ਆ, ਬੱਚੇ ਵੱਡੇ ਹੋ ਗਏ ਨੇ, ਉਹ ਜਾ ਨਹੀਂ ਸਕਦੇ।
ਹਾਂਜੀ। ਬਿਲਕੁਲ ਬਿਲਕੁਲ।
ਜਿਹੜੇ ਬਜ਼ੁਰਗ ਇੱਥੇ ਆਏ ਨੇ
ਸਭ ਨਾਲੋਂ ਵੱਡਾ ਡਰਾਬੈਕ ਇਹੀ ਹੈ ਵੀ ਬੱਚੇ ਨਹੀਂ ਉੱਧਰਲੇ ਬੱਚੇ ਇੱਧਰ ਆ ਕੇ ਵੀ ਕੀ ਕਰਨਗੇ, ਉਹ ਕੁਛ ਕਰ ਹੀ ਨਹੀਂ ਸਕਦੇ। ਕੁਛ ਹੱਦ ਤੱਕ ਉਹ ਉਹ ਇਸ ਗੱਲ ਤੇ ਠੀਕ ਹੈ ਉਹਨਾਂ ਦਾ ਕਾਰਨ ਵੀ ਉਹ ਬੱਚੇ ਪੰਜਾਬ ਦੇ ਤਾਂ ਨਹੀਂ ਨਾ, ਬੱਚੇ ਤਾਂ ਉਹ ਕੈਨੇਡੀਅਨ ਬੱਚੇ ਆ, ਉਹ ਇੱਥੇ ਆ ਕੇ ਕੀ ਕਰਨਗੇ?
ਨਹੀਂ ਕਰ ਸਕਦੇ।
ਉਹਨਾਂ ਦਾ ਕੁਛ ਹੈ ਹੀ ਨਹੀਂ ਫਿਊਚਰ, ਨਾ ਇੱਥੇ ਸਟੱਡੀ ਉਹ ਨਾ ਉਹਨਾਂ ਦਾ ਕੋਈ। ਮੈਂ ਤਾਂ ਇਹ ਵੀ ਸੁਣਿਆ ਵੀ ਜਿਹੜੇ ਇੱਧਰਲੇ ਬੱਚੇ ਹੈਗੇ ਆ, ਪੜ੍ਹਨ ਵਾਲੇ ਬੱਚੇ, ਉਹਨਾਂ ਨੂੰ ਮੈਥ ਵਾਲੇ ਪਾਸਿਓਂ ਬਹੁਤ ਵੀਕ ਆ ਉਹ, ਵੀ ਜੇ ਤੁਸੀਂ ਉਹਨਾਂ ਨੂੰ ਕੋਈ ਖੁੱਲ੍ਹੇ ਨੋਟ ਫੜਾ ਦਿਓ, ਉਹਨਾਂ ਨੂੰ ਕਹੋ ਕਾਊਂਟ ਕਰਕੇ ਦਿਖਾਓ, ਉਹਨਾਂ ਤੋਂ ਕਾਊਂਟ ਨਹੀਂ ਹੁੰਦੇ ਗੇ।
ਭਾਜੀ, ਇੱਧਰ ਦੀ ਐਜੂਕੇਸ਼ਨ ਤੇ ਹੈ ਹੀ ਨਹੀਂ ਹੈ ਕੁਛ। ਸਾਡੀ ਇੰਡੀਆ ਦੀ ਐਜੂਕੇਸ਼ਨ ਫਾਰ ਬੈਟਰ ਆ ਕਨੇਡਾ ਤੋਂ।
ਹਾਂ।
ਇੱਧਰ ਦੀ ਐਜੂਕੇਸ਼ਨ ਕੁਝ ਵੀ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ।
ਪੰਜ ਛੇ ਸਾਲ ਤੱਕ ਦੇ ਬੱਚਿਆਂ ਨੂੰ ਕੁਝ ਪੜ੍ਹਾਉਂਦੇ ਨਹੀਂ ਹੈ, ਬਸ ਖੇਡੀ ਜਾਂਦੇ ਆ ਮਤਲਬ ਗਰਾਊਂਡ 'ਚ ਹੀ ਉਹ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਆਪਣਾ ਪੰਜ ਸਾਲ ਛੇ ਸਾਲ ਦਾ ਜਿਹਨੂੰ ਆਪਾਂ, ਹਾਂ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਚਲੋ ਬੋਝ ਤਾਂ ਹੈਗਾ ਪੜ੍ਹਾਈ ਦਾ, ਪਰ ਐਂ ਆ ਵੀ ਜੇ ਬੋਝ ਨਾ ਹੋਵੇ, ਪਰ ਜਿਹੜਾ ਜੇ ਜਿੰਨਾ ਕੰਪੀਟੀਸ਼ਨ ਚੱਲ ਰਿਹਾ country 'ਚ ਸਟੱਡੀ ਦਾ, ਨੌਕਰੀਆਂ ਦਾ, ਉਹਦੇ ਵਾਸਤੇ ਤਾਂ ਉਹ ਜ਼ਰੂਰੀ ਆ।
ਉਸ ਤੋਂ ਬਾਅਦ ਗਲਤ ਐਜੂਕੇਸ਼ਨ ਦੇਣਾ ਸ਼ੁਰੂ ਹੋ ਜਾਂਦੇ ਆ। ਜੀ ਜੀ।
ਠੀਕ ਹੈ, ਠੀਕ ਹੈ, ਠੀਕ।
ਭਾਜੀ, ਇਸੇ ਕਰਕੇ ਦੇਖਿਆ ਜੋ ਇੱਧਰ ਦੇ ਬੱਚੇ ਆ ਭਾਜੀ, ਉਹਨਾਂ ਦਾ ਜਿਹੜਾ ਮਾਈਂਡ ਸੈਟਅਪ ਆ ਉਹ ਵੀ ਇੰਨਾ ਸਟਰੋਂਗ ਨਹੀਂ ਹੈ ਉਹ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਉਹ ਛੋਟੀ ਜਿਹੀ ਚੀਜ਼ ਪ੍ਰੋਬਲਮ ਵਿੱਚ ਵੀ ਨਾ ਜ਼ਿਆਦਾ ਫਸ ਜਾਂਦੇ ਆ, ਉਹ ਸੋਲਵ ਨਹੀਂ ਕਰਨਾ ਚਾਹੁੰਦੇ ਉਹਨੂੰ।
ਹਾਂ, ਉਹਦੇ ਵੀ ਤਾਂ। ਜੀ ਜੀ ਜੀ। ਜੀ ਜੀ ਜੀ। ਉਹਦੇ 'ਚ ਇੱਕ ਹੁਣ ਕਈ ਬੰਦੇ ਇਹ ਵੀ ਕਹਿ ਦਿੰਦੇ ਆ ਵੀ ਖਾਣਾ ਪੀਣਾ ਬਹੁਤ ਵਧੀਆ, ਪਰ ਜੇ ਆਪਾਂ ਦੇਖਿਆ, ਲੋਜੀਕਲ ਦੇਖੀਏ ਤਾਂ ਖਾਣਾ ਪੀਣਾ ਬਹੁਤ ਮਾੜਾ ਹੈ ਕਨੇਡਾ ਦੇ ਵਿੱਚ, ਖਾਸ ਕਰਕੇ ਵੀ ਬੇਹਾ ਫੂਡ ਤੁਸੀਂ ਜ਼ਿਆਦਾ ਖਾ ਰਹੇ ਹੋ, ਤਾਜ਼ਾ ਖੂ ਫੂਡ ਆ ਜਿਹੜਾ ਤੁਹਾਨੂੰ ਬਹੁਤ ਘੱਟ ਮਿ ਖਾਣ ਨੂੰ ਮਿਲਦਾ।
ਬਹੁਤ ਜ਼ਿਆਦਾ, ਬਹੁਤ। ਬਿਲਕੁਲ ਭਾਜੀ, ਇੱਦਾਂ ਹੀ ਹੈ ਭਾਜੀ। ਦੇਖੋ ਤੁਸੀਂ, ਜਿਹੜਾ ਇੱਥੇ ਅਸੀਂ ਇੰਡੀਆ 'ਚ ਨਾ ਦੁੱਧ ਲੈਂਦੇ ਹਾਂ ਪੰਜਾਬ 'ਚੋਂ, ਕਿੰਨਾ ਫਰੈਸ਼ ਦੁੱਧ ਮਿਲਦਾ ਸਾਨੂੰ, ਦਹੀਂ ਮਿਲਦਾ।
ਜੀ ਜੀ
ਇੱਥੇ ਭਾਜੀ ਪੰਦਰਾਂ ਪੰਦਰਾਂ ਦਿਨ 'ਚੋਂ ਪੈਕ ਪਿਆ ਜਿਹੜਾ ਫੂਡ, ਉਹ ਕਿੰਨਾ ਕੁ ਸਹੀ ਹੋਊਗਾ ਭਾਜੀ?
ਜੀ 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 ਜੀ।
ਇੱਕ ਤੁਸੀਂ ਸੇਬ ਲਓਗੇ ਭਾਜੀ ਤੁਸੀਂ।
ਆ ਉਹੀ ਆ ਨਾ, ਜਿਹੜੇ ਉਹਦੇ ਵਿੱਚ ਪ੍ਰੀਜ਼ਰਵੇਟਿਵਸ ਪਾਏ ਹੈਗੇ ਆ, ਉਹਨਾਂ ਦਾ ਕੋਈ ਨਾ ਕੋਈ ਨਾ ਕੋਈ ਤਾਂ ਉਹ ਬਾਡੀ 'ਤੇ ਰਿਵਰਸ ਇਫੈਕਟ ਪੈਣਾ ਹੀ ਪੈਣਾ ਨਾ।
ਭਾਜੀ, ਉਸੇ ਕਰਕੇ ਇੱਧਰ ਦੇ ਜੇ ਤੁਸੀਂ ਦੇਖੋਗੇ ਨਾ, ਜਿਹੜੇ ਇੱਧਰ ਦੇ ਬੋਰਨ ਨੇ ਬੱਚੇ, ਉਹਨਾਂ ਦੀ ਭਾਜੀ ਸਿਹਤਾਂ ਵੀ ਹੈ ਨਹੀਂ ਕੁਝ।
ਜੀ।
ਉਹ ਛੋਟੀ ਉਮਰ 'ਚ ਹੀ ਉਹਨਾਂ ਨੂੰ ਭਾਜੀ ਐਨਕਾਂ ਲੱਗ ਜਾਂਦੀਆਂ ਉਹਨਾਂ ਦੇ,
ਹਾਂ ਹਾਂ ਹਾਂ। ਜੀ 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 ਜੀ। Right right right.
ਕਿਉਂਕਿ ਫੂਡ ਬਹੁਤ ਮੈਟਰ ਕਰਦਾ ਇੱਕ।
ਹੂੰ, ਇਹ ਹੁਣ ਤੁਸੀਂ ਇੱਥੇ ਕਿਹੜੇ ਏਰੀਏ ਦੇ ਵਿੱਚ ਰਹਿ ਰਹੇ ਹੋ?
ਭਾਜੀ, ਮੈਂ ਮਿਸੀਸਾਗਾ 'ਚ।
ਮਿਸੀਸਾਗਾ, ਠੀਕ ਹੈ, ਠੀਕ ਹੈ, ਠੀਕ ਹੈ। ਮਿਸੀਸਾਗਾ ਤਾਂ ਆਪਣੇ ਥੋੜ੍ਹੇ ਆ ਪੰਜਾਬੀ ਕਿ ਕਾਫੀ ਹੈ?
ਹਾਂਜੀ ਭਾਜੀ, ਮਿਸੀਸਾਗਾ ਵੀ ਬਹੁਤ ਨੇ, ਬਟ ਇੱਥੇ ਜ਼ਿਆਦਾ ਕਮਿਊਨਿਟੀ ਜਿਹੜੀ ਆ ਪਾਕਿਸਤਾਨੀ ਨੇ।
ਓਕੇ। ਪਾਕਿਸਤਾਨੀ ਆ, ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
Okay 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 okay. ਚਲੋ ਆਪਾਂ ਤਾਂ ਇਹੀ ਅਰਦਾਸ ਕਰ ਸਕਦੇ ਹਾਂ ਵੀ ਜਿਹੜਾ ਵੀ ਚਲੋ ਜਿਹਦਾ ਕੋਈ ਰੋਜ਼ੀ ਰੋਟੀ ਦਾ ਵਾਸਤੇ ਆਇਆ, ਉਹ ਰੋਜ਼ੀ ਰੋਟੀ ਦਾ ਉਹਦਾ ਕੋਈ ਹੱਲ ਹੁੰਦਾ ਰਹੇ, ਪਰ ਅਦਰਵਾਈਜ਼ ਤਾਂ ਇਹੀ ਉਮੀਦ ਕੀਤੀ ਜਾ ਸਕਦੀ ਹੈ ਵੀ ਜਿਹੜਾ ਹੁਣ ਟਾਈਮ 'ਤੇ ਚੰਗਾ ਡਿਸੀਜ਼ਨ ਲੈ ਜਾਊਗਾ ਉਹ ਵਧੀਆ ਰਹੂਗਾ, ਨਹੀਂ ਫਿਰ ਬੰਦਾ ਪਛਤਾਊਗਾ ਹੀ।
ਭਾਜੀ, ਜੇ ਇਹ ਹੈ ਥੋੜ੍ਹਾ ਜਿਹਾ ਹਾਰਡ ਹੁੰਦਾ ਡਿਸੀਜ਼ਨ, ਕਿਉਂਕਿ ਨਵੇਂ ਸਿਰੇ ਸਟਾਰਟ ਕਰਨਾ ਜਾ ਕੇ, ਬਟ ਤੁਹਾਡੀ ਦੋ ਚਾਰ ਸਾਲ ਤੁਹਾਨੂੰ ਇੰਡੀਆ 'ਚ ਹਾਰਡ ਲੱਗੂਗਾ, ਉਸ ਤੋਂ ਬਾਅਦ ਤੁਹਾਡੀ ਲਾਈਫ ਜਿਹੜੀ ਆ ਇੰਨੀ ਵਧੀਆ ਹੋਊਗੀ ਇੰਡੀਆ 'ਚ, ਕਿਉਂਕਿ ਅਸੀਂ ਉੱਥੋਂ ਹੀ ਆਏ ਹਾਂ ਨਾ, ਛੇ ਸਾਲ ਪਹਿਲਾਂ ਹੀ ਆਇਆ ਸੀ ਮੈਂ।
ਜੀ। ਬਿਲਕੁਲ। ਜੀ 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 ਜੀ।
ਤੁਹਾਨੂੰ ਪਤਾ ਹੀ ਆ ਕੀ ਲਾਈਫ ਆ ਉੱਥੇ। ਇੱਥੇ ਭਾਜੀ ਇੱਕ ਹੀ ਆ ਬਸ ਨਾ, ਕੰਮ 'ਚ ਭੱਜੋ ਭੱਜੋ ਭੱਜੋ, ਬਸ ਮਸ਼ੀਨ ਵਾਂਗੂ ਵਾਂਗੂ ਤੁਸੀਂ ਦੌੜੀ ਜਾਓ ਬਸ।
ਬਿਲਕੁਲ ਬਿਲਕੁਲ। ਜੀ ਜੀ ਜੀ। ਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਚਲੋ ਜਦੋਂ ਇੰਡੀਆ ਆਏ ਤਾਂ ਹੈ ਨਾ ਜ਼ਰੂਰ ਦੱਸਿਓ ਜੇ, ਫਿਰ ਆਪਾਂ ਬੈਠ ਕੇ ਗੱਲਾਂ ਬਾਤਾਂ ਕਰਾਂਗੇ। ਹਾਂ ਹਾਂ, ਚਲੋ ਆਪਦਾ ਧਿਆਨ ਰੱਖਿਓ ਬਾਈ ਜੀ, ਹੈਂ।
ਜੀ ਜੀ, ਜ਼ਰੂਰ ਭਾਜੀ। ਹਾਂਜੀ ਭਾਜੀ, ਸ਼ੁਕਰੀਆ।
ਓ ਓਕੇ ਬਾਈ ਜੀ, okay okay, thank you. Okay ਬਾਈ ਜੀ।